ਦੇਸ਼ ਵਿਦੇਸ਼ਾਂ 'ਚ ਬੈਠੇ PTC ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੁਹਾਡੇ ਆਪਣੇ ਖਾਸ ਪ੍ਰੋਗਰਾਮ Sanjh Vicharan Di. ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹੋ ਜਿਹੇ ਵਿਸ਼ੇ ਤੇ ਇਹੋ ਜਿਹੀਆਂ ਸ਼ਖਸੀਅਤਾਂ ਜਦੋਂ ਤੁਹਾਡੇ ਰੂਬਰੂ ਕਰਦੇ ਹਾਂ ਤੇ ਸਾਨੂੰ ਵੀ ਬੜਾ ਮਾਣ ਤੇ ਫਖਰ ਮਹਿਸੂਸ ਹੁੰਦਾ ਹੈ। ਅਸੀਂ ਉਹਨਾਂ ਵਿਸ਼ਿਆਂ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਜਿਨ੍ਹਾਂ ਵਿਸ਼ਿਆਂ ਨੂੰ ਅੱਜ ਦਾ ਨੌਜਵਾਨ ਭੁਲਾ ਬੈਠਾ ਹੈ। ਜੀ ਹਾਂ, ਸਭ ਤੋਂ ਪਹਿਲੇ ਮੈਂ ਤੁਹਾਡੀ ਮੁਲਾਕਾਤ ਕਰਾਵਾਂਗਾ ਅੱਜ ਦੀਆਂ ਸ਼ਖਸੀਅਤਾਂ ਦੇ ਨਾਲ। ਸਭ ਤੋਂ ਪਹਿਲੇ ਸਾਡੇ ਅਤੀ ਸਤਿਕਾਰਯੋਗ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦੇ ਬਤੌਰ ਪ੍ਰਚਾਰਕ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਖਡੂਰ ਸਾਹਿਬ ਤੋਂ, ਤੇ ਜਿਹੜੀ ਦੂਸਰੀ ਸ਼ਖਸੀਅਤ ਹੈ Giani Ajit Singh Ji Khoseya Wale. ਜਦੋਂ ਮੈਂ Giani Ajit Singh Ji ਦੇ ਸਰੂਪ ਵੱਲ ਵੇਖਿਆ, ਇੱਕ ਕਾਰ ਸੇਵਾ ਵਾਲੇ ਬਾਬਿਆਂ ਦਾ ਸਰੂਪ, ਪਰੰਤੂ ਜਦੋਂ ਪਿਛੋਕੜ ਵੇਖਿਆ, MA Punjabi, MA history, MA sociology, ਇੰਨਾ ਹੀ ਨਹੀਂ, 3 MA ਕਰਨ ਤੋਂ ਬਾਅਦ ਵੀ ਗੁਰਮਤਿ ਪ੍ਰਤੀ, gurbani ਪ੍ਰਤੀ ਖੋਜ ਕਾਰਜ ਵੱਲ ਇਹੋ ਜਿਹੀ ਰੁਚੀ ਕਿ ਹਮੇਸ਼ਾ ਤਤਪਰ ਰਹਿਣਾ gurbani ਦੀ ਗੱਲ ਕਰਨ ਵਾਸਤੇ, gurbani ਨੂੰ ਖੋਜਣ ਵਾਸਤੇ, ਗੁਰਮਤਿ ਸਿਧਾਂਤਾਂ ਨੂੰ ਖੋਜਣ ਵਾਸਤੇ। ਜੀ ਹਾਂ, ਅੱਜ ਦੋਨੇ ਸ਼ਖਸੀਅਤਾਂ ਤੁਹਾਡੇ ਰੂਬਰੂ ਕਰ ਰਹੇ ਹਾਂ ਤੇ ਜਿਹੜਾ ਸਾਡਾ ਅੱਜ ਦਾ ਵਿਸ਼ਾ ਹੈ ਉਹ ਹੈ ਦਸਵੰਧ ਪਰੰਪਰਾ। ਦਸਵੰਧ ਪਰੰਪਰਾ ਦੀ ਆਰੰਭਤਾ ਕਿਵੇਂ ਹੋਈ, ਦਸਵੰਧ ਪਰੰਪਰਾ ਦਾ ਆਗਾਜ਼ ਕਿਸ ਤਰ੍ਹਾਂ ਦਾ ਹੈ ਸਿੱਖ ਧਰਮ ਦੇ ਵਿੱਚ, ਅਤੇ ਮੌਜੂਦਾ ਸਮੇਂ ਦਸਵੰਧ ਪਰੰਪਰਾ ਦਾ ਕੀ ਸਰੂਪ ਹੈ ਜੇਕਰ ਸਮੁੱਚੇ ਸਿੱਖ ਸਮਾਜ ਦੀ ਗੱਲ ਕੀਤੀ ਜਾਵੇ। ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਪਹਿਲੇ ਦੋਨੇ ਸ਼ਖਸੀਅਤਾਂ ਨਾਲ। ਫਤਿਹ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਰਬਜੀਤ ਸਿੰਘ, ਸਭ ਤੋਂ ਪਹਿਲੇ ਤੁਹਾਡੇ ਵੱਲ ਮੈਂ ਆਵਾਂਗਾ। ਅਕਸਰ ਕਿਹਾ ਜਾਂਦਾ ਹੈ ਕਿ ਦਸਵੰਧ ਹਰ ਸਿੱਖ ਦਾ ਫਰਜ਼ ਬਣਦਾ ਹੈ, ਦਸਵੰਧ ਕੱਢੇ ਆਪਣੀ ਕਮਾਈ ਦੇ ਵਿੱਚੋਂ। ਮੈਂ ਚਾਹਾਂਗਾ ਦਸਵੰਧ ਕਿਹਾ ਕਿਸ ਨੂੰ ਜਾਂਦਾ ਹੈ ਤੇ ਦਸਵੰਧ ਦਾ ਮੌਜੂਦਾ ਸਰੂਪ ਅੱਜ ਦੇ ਸਮੇਂ ਕਿਸ ਤਰ੍ਹਾਂ ਦਾ ਹੈ?
ਦਸਵੰਧ ਆਪਣੀ ਕਮਾਈ ਦਾ 10ਵਾਂ ਹਿੱਸਾ। ਜਦੋਂ ਅਸੀਂ ਦਸਵੰਧ ਦੀ ਗੱਲ ਸਿੱਖ ਇਤਿਹਾਸ ਦੇ ਅੰਦਰ ਜਾ ਕੇ ਦੇਖਦੇ ਹਾਂ ਤੇ ਗੁਰੂ ਕਾਲ ਤੋਂ ਜਿਹੜੀ ਆ ਸਿੱਖਾਂ ਦੇ ਵਿੱਚ ਜਿਹੜੀ ਪ੍ਰਥਾ ਸੀ ਉਹ ਦਾਨ ਕਰਨ ਦੀ।
ਜੀ,
ਦਾਨ ਸ਼ਬਦ ਸਿੱਖੀ ਦੇ ਵਿੱਚ ਨਹੀਂ ਹੈ, ਸਾਡੇ ਸਨਾਤਨ ਧਰਮ ਤੋਂ ਸਾਡੇ ਵੱਲ ਨੂੰ ਆ ਰਿਹਾ ਹੈ। ਪਰ ਸਿੱਖ ਜਿਹੜਾ ਆਪਣੀ ਕਮਾਈ ਕਰਦਾ, ਜੇ ਅਸੀਂ ਗੁਰੂ ਨਾਨਕ ਸਾਹਿਬ ਦੇ ਸਿੱਖੀ ਨੂੰ ਦੇਖਦੇ ਹਾਂ ਤੇ ਜਿਹੜੇ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਲੋਕ ਸੀ ਉਹ ਕਿਰਤੀ ਲੋਕ ਸੀ ਤੇ ਕਿਰਤੀਆਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਧਰਮ ਨੂੰ ਫਾਲੋ ਕੀਤਾ ਹੈ।
ਬਿਲਕੁਲ
ਅਸੀਂ ਦੇਖਦੇ ਹਾਂ ਨਾਮ ਜਪਣਾ, ਵੰਡ ਛਕਣਾ ਤੇ ਧਰਮ ਦੀ ਕਿਰਤ ਕਰਨੀ, ਤੇ ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਈ।
ਕਿਰਤ ਕਰਨੀ
ਜਿਹਨੂੰ ਅਸੀਂ ਧਰਮ ਦੀ ਕਿਰਤ ਕਰਦਾ ਜਿਹੜਾ ਗੁਰੂ ਦੇ ਘਰ ਨਾਲ ਜੁੜਿਆ ਹੋਇਆ ਹੈ। ਤੇ ਦਸਵੰਧ ਦੀ ਪ੍ਰਥਾ ਦਾ ਜੇ ਸਾਡੇ ਸਿੱਖ ਸਰੋਤਾਂ ਦੇ ਵਿੱਚ ਅਸੀਂ ਝਾਤ ਮਾਰਦੇ ਹਾਂ ਤੇ ਗੁਰੂ ਅਮਰਦਾਸ ਸਾਹਿਬ ਜੀ ਨੇ ਪ੍ਰਚਾਰਕ ਦੀ ਮੰਜੀ ਦੀ ਬਖਸ਼ਿਸ਼ ਕੀਤੀ ਸੀ, ਗੁਰੂ ਘਰ ਦੇ ਪ੍ਰਚਾਰਕ ਬਾਹਰ ਜਾਂਦੇ ਸੀ ਤੇ ਗੁਰੂ ਰਾਮਦਾਸ ਸਾਹਿਬ ਜੀ ਦੇ ਸਮੇਂ ਮਸੰਦ ਪ੍ਰਥਾ ਦੀ ਆਰੰਭਤਾ ਹੁੰਦੀ ਹੈ।
ਆਰੰਭਤਾ ਹੁੰਦੀ ਹੈ,
ਤੇ ਮਸੰਦ ਦਾ ਮੁੱਖ ਕਾਰਜ ਸੀ ਜਿੱਥੇ ਉਹ ਪ੍ਰਚਾਰ ਕਰਦਾ ਸੀ, ਪ੍ਰਚਾਰ ਦੇ ਨਾਲ ਗੁਰੂ ਘਰ ਦੇ ਵਿੱਚ ਜਿਹੜੀ ਸੰਗਤ ਦੀ ਮਾਇਆ ਸੀ ਉਹ ਗੁਰੂ ਦਰਬਾਰ ਦੇ ਵਿੱਚ ਲਿਆ ਕੇ ਉਹ ਗੁਰੂ ਸਾਹਿਬ ਦੇ ਸਪੁਰਦ ਜਿਹੜੇ ਜ਼ਿੰਮੇਵਾਰ ਉਹਨਾਂ ਨੂੰ ਭੇਟ ਕੀਤੀ ਜਾਂਦੀ ਸੀ।
ਭੇਟਾ ਕੀਤੀ ਜਾਂਦੀ ਸੀ।
ਅੱਜ ਜਦੋਂ ਅਸੀਂ ਇਤਿਹਾਸ ਦੇ ਵਿੱਚ ਦੇਖਦੇ ਹਾਂ, ਭਲੇ ਸਾਡੇ ਗੁਆਂਢੀ ਧਰਮ ਦੇ ਅਨੁਸਾਰ ਹੀ ਅਸੀਂ ਦਾਨ ਸ਼ਬਦ ਜ਼ਰੂਰ ਸੁਣਦੇ ਹਾਂ ਜਾਂ ਮੰਨਦੇ ਹਾਂ, ਪਰ ਜਿਹੜੀ ਭੇਟਾ ਹੈ ਨਾ, ਉਹ ਪ੍ਰੇਮ ਦੀ ਭੇਟਾ ਹੈ। ਸਿੱਖ ਜੇ ਕਿਰਤ ਕਰਦਾ, ਜੇ ਇੱਕ ਕਿਸਾਨ ਨੂੰ ਆਪਾਂ ਦੇਖਦੇ ਹਾਂ ਤੇ ਉਹ ਖੇਤ ਦੇ ਵਿੱਚ ਕੰਮ ਕਰਦਾ, ਤੇ ਖੇਤ ਦੇ ਵਿੱਚ ਉਹਦੇ ਕੰਮ ਕਰਦਿਆਂ ਉਹਦੇ ਅੰਦਰ ਜਿਹੜੀ ਭਾਵਨਾ ਬਣਦੀ ਆ, ਉੱਥੇ ਵੇ ਕਈ ਤਰ੍ਹਾਂ ਦੇ ਪਸ਼ੂ ਤੇ ਪੰਛੀ ਉਹਦੇ ਖੇਤ ਦੇ ਵਿੱਚ ਆਣ ਕੇ ਤੇ ਉੱਥੋਂ ਦਾਣਾ ਚੁੱਕ ਕੇ ਜਾ ਰਹੇ ਆ।
ਦਾਣਾ ਚੁਗ ਲੈਂਦੇ।
ਜਿਹੜੀ ਵੰਡ ਕੇ ਖਾਣ ਦਾ ਸਿਧਾਂਤ ਸੀ, ਜਦੋਂ ਅਸੀਂ ਇੱਕ ਕਿਸਾਨ ਨੂੰ ਵੇਖਦੇ ਹਾਂ ਤਾਂ ਅਸੀਂ gurbani 'ਚ ਵੀ ਪੜ੍ਹਦੇ ਹਾਂ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ
ਨਾਮ ਬੀਜ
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 ਸੰਤੋਖ ਸੁਹਾਗਾ,
ਸੰਤੋਖ
ਸੁਹਾਗਾ, ਰੱਖ
ਰੱਖ ਗਰੀਬੀ
ਰੱਖ ਗਰੀਬੀ
ਗਰੀਬੀ
ਵੇਸ।
ਵੇਸ,
ਵੇਸ।
ਬਹੁਤ ਖੂਬ।
ਤੇ ਜੇ ਅਸੀਂ ਸਿੱਖ ਦੇ ਜੀਵਨ ਨੂੰ ਦੇਖਾਂਗੇ ਨਾ, ਤੇ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਦੀ ਇੱਕ ਸਾਖੀ ਆਮ ਸਾਨੂੰ ਮਿਲਦੀ ਆ ਵੀ ਸੁਲਤਾਨਪੁਰ ਦੀ ਧਰਤੀ ਤੋਂ ਗੁਰੂ ਨਾਨਕ ਸਾਹਿਬ ਜੀ ਪਹਿਲੀ ਉਦਾਸੀ ਤੇ ਚੱਲਦੇ ਆ, ਤੇ ਜਿਸ ਵਕਤ ਉਹ ਉਦਾਸੀ ਤੇ ਚੱਲਦੇ ਆ ਤੇ ਉੱਪਲ ਖੱਤਰੀਆਂ ਦੀ ਬਸਤੀ ਦੇ ਵਿੱਚ ਬੈਠ ਕੇ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਕੀਰਤਨ ਕਰਦੇ ਆ। ਸਿੱਖ ਸੰਗਤਾਂ ਨੇ ਬਹੁਤ ਸਾਰੀਆਂ ਭੇਟਾਵਾਂ ਲਿਆ ਕੇ ਅਰਪਣ ਕੀਤੀਆਂ।
ਅਰਪਣ ਕੀਤੀ।
ਤੇ ਪੁਰਾਤਨ ਜਨਮ ਸਾਖੀ ਦੇ ਲਿਖੇ ਅਨੁਸਾਰ ਗੁਰੂ ਨਾਨਕ ਸਾਹਿਬ ਜੀ ਚੱਲਣ ਲੱਗੇ ਤੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਇਹ ਵਸਤਾਂ ਸਾਡੇ ਕਿਸੇ ਕੰਮ ਨਹੀਂ, ਇੱਥੇ ਹੀ ਛੱਡ ਦਿਓ।
ਕੰਮ ਨਹੀਂ।
ਬਿਲਕੁਲ।
ਜਿਹੜਾ ਸਿੱਖ ਪੰਥ ਹੈ ਨਾ, ਉਹ ਕਿਰਤੀਆਂ ਤੇ ਗ੍ਰਸਤੀਆਂ ਦਾ ਪੰਥ ਹੈ। ਤੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਸਿੱਖ ਹੈ ਨਾ, ਉਹ ਮੰਗਤਾ ਨਹੀਂ ਹੁੰਦਾ, ਦਾਤਾ ਹੁੰਦਾ।
ਕਿਆ ਬਾਤ ਹੈ।
ਗੁਰੂ ਨਾਨਕ ਸਾਹਿਬ ਜੀ ਨੇ ਜੇ ਲੰਗਰ ਪ੍ਰਥਾ ਦੀ ਅਸੀਂ ਗੱਲ ਕਰਾਂਗੇ ਤੇ ਉਹਨਾਂ ਦੇ ਪਿਤਾ ਬਾਬਾ ਮਹਿਤਾ ਕਾਲੂ ਜੀ ਦੀ ਕਮਾਈ ਦੇ ਨਾਲ ਉਹਨਾਂ ਨੇ ਲੰਗਰ ਲਾਇਆ ਸੀ ਲੋੜਵੰਦਾਂ ਦੀ ਲੋੜ ਪੂਰੀ ਕਰਨ ਲਈ।
ਮਤਲਬ ਮੈਂ ਥੋੜ੍ਹਾ ਤੁਹਾਨੂੰ ਇੱਥੇ ਰੋਕਣਾ ਚਾਹਾਂਗਾ। ਜਦੋਂ ਅਸੀਂ ਆਪਣੇ ਗੁਆਂਢੀ ਧਰਮਾਂ 'ਚ ਤੁਸੀਂ ਵੀ ਗੱਲ ਕੀਤੀ ਹੈ, ਉਹਨਾਂ ਵੱਲ ਵੇਖਦੇ ਹਰ ਧਰਮ ਦੇ ਵਿੱਚ ਆਪਣੀ ਕਮਾਈ ਦੇ ਵਿੱਚੋਂ ਕੁਝ ਹਿੱਸਾ ਕੱਢਣਾ ਹੈ। ਇਸਲਾਮ ਦੇ ਵਿੱਚ ਵੀ ਹੈਗਾ, ਸਨਾਤਨ ਦੇ ਵਿੱਚ ਵੀ ਹੈਗਾ, ਬਾਕੀ ਧਰਮਾਂ ਦੇ ਵਿੱਚ ਵੀ ਹੈਗਾ। ਕਿਤੇ 40% ਹੈ, ਕਿਤੇ 20% ਹੈ। ਪਰੰਤੂ ਜਦੋਂ ਸਿੱਖ ਸਮਾਜ ਦੀ ਗੱਲ ਕਰਦੇ ਹਾਂ, ਗੁਰੂ ਪਾਤਸ਼ਾਹ ਵੱਲੋਂ ਇੱਕ ਕਹਿ ਸਕਦੇ ਹਾਂ ਇੱਕ ਬਖਸ਼ਿਸ਼ ਹੈ ਵੀ ਸਿੱਖਾਂ ਨੇ ਆਪਣੀ ਕਮਾਈ ਨੂੰ ਸਫਲ ਕਰਨਾ ਹੈ ਤੇ ਦਸਵਾਂ ਹਿੱਸਾ ਕੱਢਣਾ ਹੈ। Giani Ajit ਸਿੰਘ, ਤੁਸੀਂ ਵੀ ਲੰਬੇ ਸਮੇਂ ਤੋਂ ਗੁਰਮਤਿ ਕਾਰਜਾਂ ਨਾਲ ਜੁੜੇ ਪਏ ਹੋ, ਬਾਬਾ ਗੁਰਮੀਤ ਸਿੰਘ ਖੋਸਾ ਕੋਟਲਾ ਨਾਲ ਜੁੜ ਕੇ। ਮੌਜੂਦਾ ਸਮੇਂ ਜੇਕਰ ਦਸਵੰਧ ਦੇ ਸਰੂਪ ਦੀ ਗੱਲ ਕੀਤੀ ਜਾਵੇ, ਕੀ ਦਸਵੰਧ ਕੇਵਲ ਆਪਣੀ ਕਮਾਈ ਚੋਂ ਦਸਵਾਂ ਹਿੱਸਾ ਹੈ ਜਾਂ ਫਿਰ ਦਸਵੰਧ ਦਾ ਕੋਈ ਹੋਰ ਵੀ ਸਰੂਪ ਹੈ?
ਅਸਲ 'ਚ ਵੇਖਿਆ ਜਾਵੇ ਦਸਵੰਧ ਦਸਵਾਂ ਹਿੱਸਾ ਹੈਗਾ, ਪਰ ਤਰਾਸਦੀ ਇਹ ਹੈ ਕਿ ਅਸੀਂ ਦਸਵਾਂ ਹਿੱਸਾ ਵੀ ਨਹੀਂ ਕੱਢ ਰਹੇ।
ਕਿਉਂਕਿ ਜੇ ਦੇਖਿਆ ਪੈਲੀ ਹੈ, ਪੈਲੀ ਦੇ ਵਿੱਚ 10 ਕਿੱਲੇ ਨੇ ਤੇ ਸਿੱਧਾ ਹੀ ਇੱਕ ਕਿੱਲਾ ਉਹਦਾ ਦਸਵੰਧ ਲਈ ਬਣਦਾ। ਪਰ ਇੱਕ ਗੱਲ ਦਾ ਖਿਆਲ ਰੱਖਿਆ ਜਾਵੇ, ਦਸਵੰਧ ਵੀ ਉਸ ਜਗ੍ਹਾ 'ਤੇ ਲੱਗੇ ਜਿਹੜਾ ਕਿਸੇ ਲੋੜਵੰਦ ਦੀ ਸਹਾਇਤਾ ਹੋਵੇ। ਇਹ ਨਹੀਂ ਹੈਗਾ ਕਿ ਕਿਸੇ ਜਗ੍ਹਾ ਦੇ ਉੱਤੇ ਜ਼ਰੂਰਤ ਹੈ ਪਰ ਅਸੀਂ ਉਸ ਜ਼ਰੂਰਤ ਨੂੰ ਛੱਡ ਕਰਕੇ ਗੁਰੂ ਘਰ ਦੇ ਵਿੱਚ ਜਾਂ ਹੋਰ ਜਿੱਥੇ ਨਹੀਂ ਜ਼ਰੂਰਤ ਉੱਥੇ ਹੀ ਦਾਨ ਕਰੀ ਜਾਂਦੇ ਹੈਗੇ। ਹੁਣ ਸਾਡੇ ਸਮਾਜ ਦੇ ਅੰਦਰ ਅਨੇਕਾਂ ਦੇਖੇ ਜਾਂਦੇ ਨੇ ਬੱਚੇ ਬੇਰੁਜ਼ਗਾਰੀ ਦਾ ਸ਼ਿਕਾਰ ਨੇਗੇ।
ਜੀ।
ਕੁਝ ਬੱਚੇ ਐਸੇ ਨੇ ਜਿਹੜੇ ਘਰ ਦੇ ਵਿੱਚ ਰੋਜੀ ਰੋਟੀ ਦਾ ਸਾਧਨ ਨਾ ਹੋਣ ਕਰਕੇ ਭੁੱਖੇ ਮਰਦੇ ਨੇਗੇ, ਨਸ਼ਿਆਂ ਦੇ ਵਿੱਚ ਵੀ ਜਾ ਰਹੇ ਨੇਗੇ।
ਨਸ਼ਿਆਂ ਦੇ ਵਿੱਚ ਵੀ ਗਲਤਾਨ ਹੁੰਦਾ
ਕੁਝ ਬੱਚੇ ਐਸੇ ਨੇ ਕਿ ਜਿਹੜੇ ਪੜ੍ਹਨਾ ਚਾਹੁੰਦੇ ਨੇਗੇ ਪਰ ਘਰ ਦੇ ਅੰਦਰ ਐਸੇ ਹਾਲਾਤ ਨੇ ਉਹ ਪੜ੍ਹਾਈ ਨਹੀਂ ਕਰ ਸਕਦੇ ਹੈਗੇ।
ਨਹੀਂ ਕਰ ਸਕਦੇ।
ਜੇਕਰ ਅਸੀਂ ਦੇਖੀਏ ਸਾਡੇ ਸਮਾਜ ਦੇ ਅੰਦਰ ਸਾਡੇ ਬੱਚਿਆਂ ਨੂੰ ਪੜ੍ਹਾਈ ਦੀ ਜ਼ਰੂਰਤ ਆ, ਅਸੀਂ ਉਹਨਾਂ ਦੇ ਲਈ ਆਪਣਾ ਦਸਵੰਧ ਲਗਾਈਏ।
ਇੱਕ ਬੜਾ ਸੋਹਣਾ gurbani ਦਾ ਮੈਨੂੰ ਪ੍ਰਮਾਣ ਚੇਤੇ ਆਇਆ, ਅਕਲੀ ਸਾਹਿਬ ਸੇਵੀਐ ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ ਅਕਲੀ ਕੀਚੈ ਦਾਨ।
ਚਾਹੇ ਦਾਨ।
ਉਸ ਪ੍ਰਮਾਣ ਨੂੰ ਜੇਕਰ ਅੱਜ ਢੁਕਾਣਾ ਹੋਵੇ, ਮੈਂ ਕਿਸੇ ਹੋਰ ਸਮਾਜ ਦੀ ਗੱਲ ਨਾ ਕਰਾਂ, ਮੈਂ ਸਿੱਖ ਸਮਾਜ ਦੀ ਗੱਲ ਕਰਾਂ, ਕੀ ਢੁਕਦਾ ਹੈ?
ਦਾਨ ਜਿਹੜਾ ਸ਼ਬਦ ਆ ਨਾ, ਉਹ ਅਸੀਂ ਦੇਖਦੇ ਹਾਂ ਦੇਣ ਤੇ ਲੈਣ ਦੇ ਉੱਤੇ ਖੜਾ ਹੈ।
ਜੀ ਬਿਲਕੁਲ।
ਤੇ ਜੇ ਅਕਲ ਦੇ ਨਾਲ ਆ ਨਾ, ਤੇ ਅਜੋਕੇ ਸਮੇਂ ਦੇ ਵਿੱਚ ਜਿਹੜੀ ਗੱਲ ਗਿਆਨੀ ਜੀ ਨੇ ਤੁਹਾਡੇ ਨਾਲ ਸਾਂਝ ਪਾਈ ਹੈ ਕਿ ਸਾਨੂੰ ਵੇਖਣਾ ਪਏਗਾ। ਗੁਰੂ ਅਰਜਨ ਸਾਹਿਬ ਦੇ ਸਮੇਂ ਦੀ ਮੈਨੂੰ ਇੱਕ ਗਾਥਾ ਯਾਦ ਆਈ, ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਅੰਮ੍ਰਿਤਸਰ ਜਿਹਨੂੰ ਅਜੋਕੇ ਸਮੇਂ 'ਚ ਅਸੀਂ ਕਹਿੰਦੇ, ਇਹਦਾ ਨਾਂ ਚੱਕ ਰਾਮਦਾਸਪੁਰ ਸੀ ਤੇ ਇੱਥੇ ਇੱਕ ਸੇਵਾ ਕਾਰਜ ਚੱਲ ਰਿਹਾ ਸੀ ਤੇ ਲਾਹੌਰ ਦੀ ਧਰਤੀ ਤੇ ਕਾਲ ਪੈ ਜਾਂਦਾ ਤੇ ਗੁਰੂ ਅਰਜਨ ਸਾਹਿਬ ਜੀ ਨੇ ਅੰਮ੍ਰਿਤਸਰ ਦੇ ਸੇਵਾ ਕਾਰਜ ਰੋਕ ਕੇ ਤੇ ਲਾਹੌਰ ਦੀ ਧਰਤੀ ਤੇ ਚਲ ਗਏ।
ਜੀ।
ਤੇ ਜਿਹੜੀ ਦਸਵੰਧ ਦੀ ਰਕਮ ਸੀ ਨਾ ਗੁਰੂ ਅਰਜਨ ਸਾਹਿਬ ਦੇ ਸਮੇਂ, ਉਹ ਲਾਹੌਰ ਦੀ ਧਰਤੀ ਤੇ ਵਰਤਣੀ ਸ਼ੁਰੂ ਕਰ ਦਿੱਤੀ।
ਜੀ,
ਜੇ ਅਸੀਂ ਸਰਕਾਰਾਂ ਵੱਲ ਦੇਖਦੇ ਹਾਂ, ਭਲੇ ਅਜੋਕੇ ਸਮੇਂ ਦੀਆਂ ਹੋਣ ਜਾਂ ਪੁਰਾਣੇ ਸਮੇਂ ਦੀਆਂ, ਉਸ ਵੇਲੇ ਜਿਹੜੇ ਲਾਹੌਰ ਦੇ ਅਮੀਰ ਤੇ ਵਜ਼ੀਰ ਸੀ ਉਹ ਲਾਹੌਰ ਨੂੰ ਛੱਡ ਕੇ ਤੇ ਭੱਜ ਰਹੇ ਸੀ ਤੇ ਸ਼ਹਿਰ ਦੇ ਵਿੱਚ ਭੁੱਖਮਰੀ ਦੇ ਨਾਲ ਤੇ ਮਹਾਂਮਾਰੀ ਦੇ ਨਾਲ ਹਾਹਾਕਾਰ ਮੱਚੀ ਹੋਈ ਸੀ।
ਭੱਜ ਰਹੇ ਸੀ, ਬਿਲਕੁਲ।
ਤੇ ਗੁਰੂ ਅਰਜਨ ਸਾਹਿਬ ਜੀ ਅੰਮ੍ਰਿਤਸਰ ਦੀ ਧਰਤੀ ਤੋਂ, ਮੈਂ ਇਹ ਸ਼ਬਦ ਤਾਂ ਵਰਤ ਰਿਹਾ ਕਿ ਅੱਜ ਸਾਨੂੰ ਸਾਡੀ ਜ਼ਬਾਨ ਤੇ ਇਹ ਸ਼ਬਦ ਚੜ੍ਹਿਆ ਹੋਇਆ ਹੈ, ਸੱਚੇ ਪਾਤਸ਼ਾਹ ਜੀ ਇੱਥੋਂ ਕਾਰ ਸੇਵਾ ਦੇ ਕਾਰਜ ਰੋਕ ਕੇ ਲਾਹੌਰ ਜਾਂਦੇ ਨੇ। ਉੱਥੇ ਖੱਫਣ ਅਤੇ ਦਫਨ ਦਾ ਜਿਹੜਾ ਕਾਰਜ ਹੈ ਇਹ ਗੁਰੂ ਸਾਹਿਬ ਤੇ ਸਿੱਖ ਆਪ ਕਰਦੇ ਨੇ।
ਆਪ ਕਰਦੇ ਨੇ।
ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਪਣੀ ਬੁੱਕ ਦੇ ਨਾਲ ਉੱਥੇ ਲੋੜਵੰਦਾਂ ਨੂੰ ਪਾਣੀ ਪਿਲਾ ਰਹੇ ਆ, ਤੇ ਜਿਹੜਾ ਸਿੱਖ ਧਰਮ ਦੇ ਵਿੱਚ ਅਸੀਂ ਗੱਲ ਕਰਦੇ ਆ ਨਾ, ਗੁਰੂ ਸਾਹਿਬ ਦੇ ਕੋਲ ਸੰਗਤਾਂ ਦਸਵੰਧ ਭੇਜਦੀਆਂ ਸੀ ਤੇ ਗੁਰੂ ਸਾਹਿਬ ਨੇ ਦਸਵੰਧ ਜਿਹੜਾ ਉਹ ਜਿੱਥੇ ਆਪਣੇ ਸਮੇਂ ਦੇ ਵਿੱਚ ਇਮਾਰਤਾਂ ਬਣਾਈਆਂ। ਜੇ ਗੁਰੂ ਅਰਜਨ ਸਾਹਿਬ ਦੇ ਅਸੀਂ ਸਮੇਂ ਨੂੰ ਦੇਖਾਂਗੇ ਨਾ, ਤਾਂ ਉਹਨਾਂ ਦੇ ਸਮੇਂ ਦੇ ਵਿੱਚ 4 ਨਗਰਾਂ ਦੀ ਕਾਰ ਸੇਵਾ ਹੁੰਦੀ ਹੈ।
ਬਿਲਕੁਲ,
ਇੱਕ ਚੱਕ ਰਾਮਦਾਸਪੁਰ, ਦੂਸਰਾ ਤਰਨਤਾਰਨ, ਤੀਸਰਾ ਕਰਤਾਰਪੁਰ ਜਲੰਧਰ ਤੇ ਚੌਥਾ ਗੋਬਿੰਦਪੁਰ। ਜਿਹੜਾ ਕਿ
ਇਹ ਸਾਰੀਆਂ ਦਸਵੰਧ ਦੇ ਨਾਲ ਸੇਵਾਵਾਂ ਚੱਲ ਰਹੀਆਂ ਨੇ ਆਲਰੇਡੀ,
ਗੁਰੂ ਅਰਜਨ ਸਾਹਿਬ ਜੀ ਦੇ ਸਮੇਂ 4 ਨਗਰਾਂ ਦੀ ਉਸਾਰੀ ਹੋ ਰਹੀ। ਪਰ ਸੱਚੇ ਪਾਤਸ਼ਾਹ ਜੀ ਨੇ ਜੇ ਅੰਮ੍ਰਿਤਸਰ ਦੀ ਧਰਤੀ ਤੇ ਕਾਰਜ ਚੱਲ ਰਹੇ ਨੇ ਸੇਵਾ ਦੇ, ਤੇ ਉਹਨਾਂ ਨੂੰ ਰੋਕਿਆ ਹੈ ਜੇ ਮਹਾਂਮਾਰੀ ਪਈ ਹੈ। ਅਜੋਕੇ ਸਮੇਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਸਿੱਖ ਸੰਸਥਾਵਾਂ ਜਦੋਂ ਕਿਤੇ ਵੀ ਕੋਈ ਘਟਨਾ ਵਾਪਰਦੀ ਆ ਤੇ ਉਹ ਉਸ ਸਥਾਨ ਦੇ ਉੱਤੇ ਮਦਦ ਲਈ ਪਹੁੰਚਦੇ ਆ ਨਾ।
ਪਹੁੰਚ ਜਾਂਦੀਆਂ ਨੇ, ਪਹੁੰਚ ਜਾਂਦੀ ਬਿਲਕੁਲ।
ਇਹ ਸਾਨੂੰ ਵਿਰਸੇ ਦੇ ਵਿੱਚੋਂ ਮਿਲੀ ਹੋਈ ਹੈ।
Giani Ajit Singh, ਤੁਸੀਂ ਤਾਂ ਲੰਬੇ ਸਮੇਂ ਤੋਂ ਇਹਨਾਂ ਸੇਵਾਵਾਂ ਦੇ ਨਾਲ ਜੁੜੇ ਪਏ ਹੋ।
ਹਾਂਜੀ।
ਵੱਖ-ਵੱਖ ਪਿੰਡਾਂ ਵਿੱਚ ਜਾਣਾ, ਵੱਖ-ਵੱਖ ਸ਼ਹਿਰਾਂ ਵਿੱਚ ਜਾਣਾ, ਇੱਥੋਂ ਤੱਕ ਕਿ ਦੇਸ਼ ਵਿਦੇਸ਼ਾਂ ਵਿੱਚ ਵੀ ਜਾਣਾ, ਸੰਗਤ ਦੇ ਸਾਹਮਣੇ ਤੁਸੀਂ ਆਪਣੇ ਕਾਰਜ ਕਰਦੇ ਹੋ, ਸੰਗਤ ਦਿਲ ਖੋਲ੍ਹ ਕੇ ਦਸਵੰਧ ਦੇ ਰੂਪ 'ਚ ਮਦਦ ਕਰਦੀ ਹੈ।
ਹਾਂਜੀ।
ਸਵਾਲ ਫਿਰ ਉੱਥੇ ਉਹੀ ਆ ਜਾਂਦਾ ਹੈ, ਸੰਗਤ ਵੱਲੋਂ ਕੀਤਾ ਗਿਆ ਦਸਵੰਧ, ਸੰਗਤ ਦੇ ਵੱਲੋਂ ਦਿੱਤਾ ਗਿਆ ਦਸਵੰਧ ਕੀ ਉਸ ਥਾਂ 'ਤੇ ਲੱਗ ਰਿਹਾ? ਬਹੁਤਾਤ ਗਿਣਤੀ ਸੇਵਾਵਾਂ ਲਗਾ ਵੀ ਰਹੀਆਂ ਨੇ, ਪਰੰਤੂ ਤੁਹਾਡੀ ਪਹਿਲੀ ਗੱਲ ਜਿੱਥੇ ਜ਼ਿਆਦਾ ਲੋੜ ਸੀ ਉੱਥੇ ਦਸਵੰਧ ਨਹੀਂ ਵਰਤਿਆ ਜਾ ਰਿਹਾ।
ਹਾਂਜੀ, ਨਹੀਂ ਵਰਤਿਆ ਗਿਆ। ਹੁਣ ਅਸੀਂ ਦੇਖਦੇ ਹਾਂ ਕਿ ਸਾਡੇ ਸਿੱਖ ਧਰਮ ਦੇ ਅੰਦਰ ਹੀ ਖਾਸ ਕਰਕੇ ਦੇਖੀਏ ਕਿ ਬੱਚੇ ਸਿੱਖਿਆ ਵੱਲ ਨੂੰ ਨਹੀਂ ਜਾ ਰਹੇ। ਸਾਡੇ ਸਿਹਤ ਸੇਵਾਵਾਂ ਦੇ ਪੱਖ ਤੋਂ ਵੀ ਅਸੀਂ ਮਾਰ ਖਾ ਰਹੇ ਹਾਂ, ਕਿਉਂਕਿ ਸਾਡੇ ਆਪਣੇ ਘਰ ਦੇ ਅੰਦਰ ਝਾਤੀ ਮਾਰੀਏ ਤਾਂ ਆਪਣੇ ਢਿੱਡ ਨੰਗਾ ਹੁੰਦੇ ਵਾਲੇ ਹਾਲਾਤ ਨੇਗੇ ਕਿ ਵੀ ਸਮਾਜ ਅੰਦਰ ਸੰਗਤਾਂ ਸਭ ਕੁਝ ਦੇਣ ਨੂੰ ਤਿਆਰ ਨੇਗੀਆਂ, ਆਪਣੀ ਕਿਰਤ ਕਮਾਈ ਨੂੰ ਸਫਲਾ ਕਰਨੇ ਚਾਹੁੰਦੇ, ਉਹ ਵੀ ਚਾਹੁੰਦੇ ਨੇ ਕਿ ਜਿੱਥੇ ਦਸਵੰਧ ਲੱਗਦਾ ਹੋਵੇ ਸੰਗਤ ਖੁਦ ਵੀ ਦੇ ਕੇ ਰਾਜੀ।
ਖੁਦ ਵੀ ਦੇ ਕੇ ਰਾਜੀ, ਬਿਲਕੁਲ
ਹਾਂਜੀ, ਪਰ ਸਾਨੂੰ ਦਿਖਾਉਣਾ ਪੈਣਾ। ਕਈ ਵਾਰ ਸਾਡੇ ਵਿੱਚ ਕੀ ਆ, ਬਿਜ਼ਨਸ ਵੀ ਇੱਕ ਤਰ੍ਹਾਂ ਦਾ ਚੱਲ ਪਿਆ ਕਿ ਵੀ ਸਾਡੇ ਟੈਕਸ ਮਾਫ ਕਰਾਉਣੇ, ਟੈਕਸ ਮਾਫ ਕਰਾਉਣ ਦੇ ਲਈ ਵੀ ਅਸੀਂ ਪੈਸਾ ਦੇ ਦਿੰਦੇ ਹਾਂ, ਉਹਦੇ ਵਿੱਚੋਂ ਅੱਧਾ ਪੈਸਾ ਅਸੀਂ ਉਹਨਾਂ ਨੂੰ ਵਾਪਸ ਕਰ ਦਿੰਦੇ ਹਾਂ। ਇਸ ਤਰ੍ਹਾਂ ਦੇ ਨਾਲ ਕਈ ਟਰਸਟ ਚੱਲ ਰਹੇ ਨੇਗੇ, ਸੁਸਾਇਟੀਆਂ ਚੱਲ ਰਹੀਆਂ ਨੇ ਇਸ ਤਰ੍ਹਾਂ ਦੀਆਂ।
ਬਿਲਕੁਲ। ਮੈਂ ਥੋੜ੍ਹਾ ਚਾਹਾਂਗਾ ਸੰਤ ਬਾਬਾ ਗੁਰਮੀਤ ਸਿੰਘ ਖੋਸਾ ਕੋਟਲਾ ਵਾਲੇ ਮੋਗਾ ਵਾਲਿਆਂ ਦੇ ਵੱਲੋਂ ਇੱਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਉਹ ਸਾਰੀਆਂ ਦਸਵੰਧ ਦੇ ਸਿਰ 'ਤੇ ਨੇ।
ਹਾਂਜੀ। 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 ਹਾਂਜੀ।
ਉਹ ਕਿਹੜੀ ਕਿਹੜੀਆਂ ਸੇਵਾਵਾਂ ਚੱਲ ਰਹੀਆਂ ਤਾਂ ਜੋ ਸਾਡੀ ਸੰਗਤ ਨੂੰ ਪਤਾ ਲੱਗ ਸਕੇ ਵੀ ਜਿਹੜਾ ਦਸਵੰਧ ਆ ਰਿਹਾ ਕੇਵਲ ਤੇ ਕੇਵਲ ਇੱਕ ਕਾਰਜ ਵਾਸਤੇ ਨਹੀਂ, ਸੰਗਤ ਵੱਲੋਂ ਦਿੱਤਾ ਗਿਆ ਦਸਵੰਧ ਸੰਗਤ ਵੱਲੋਂ ਆਪਣੀ ਕਮਾਈ 'ਚੋਂ, ਹੱਕ ਦੀ ਕਮਾਈ 'ਚੋਂ ਨਿਕਲਿਆ ਗਿਆ ਇੱਕ ਇੱਕ ਤਿਲ ਫੁੱਲ ਭੇਟਾ ਵੀ ਇਹਨਾਂ ਸੇਵਾਵਾਂ 'ਤੇ ਖਰਚ ਕੀਤਾ ਜਾ ਸਕਦਾ ਹੈ।
ਹਾਂਜੀ। ਬਾਬਾ ਜੀ ਵੱਲੋਂ ਇੱਕ ਗੁਰੂ ਸਾਹਿਬ ਚੈਰੀਟੇਬਲ ਸੁਸਾਇਟੀ ਬਣਾਈ ਵੀ ਹੈ। ਉਹਦੇ ਅੰਦਰ ਅਨੇਕਾਂ ਹੀ ਉਹਨਾਂ ਨੇ ਸੰਸਥਾਵਾਂ ਖੜ੍ਹੀਆਂ ਕੀਤੀਆਂ ਨੇ, ਜਿਵੇਂ ਸੰਤ ਬਾਬਾ ਇੰਦਰ ਸਿੰਘ ਜੀ ਟਰਸਟ ਹੈਗਾ ਗਾ, ਅਮੋਲ ਅਕੈਡਮੀ ਚੱਲਦੀ ਹੈ ਖੋਸਾ, ਫੁੱਟਬਾਲ ਦੀ ਅਕੈਡਮੀ ਹੈਗੀ। ਉਹਦੇ ਵਿੱਚ ਪੰਜਾਬ ਦੇ ਵਿੱਚੋਂ ਯੋਗ ਬੱਚੇ ਲੈ ਕਰਕੇ ਉਹਨਾਂ ਨੂੰ ਚੰਗੀ ਸਿੱਖਿਆ ਦਿੱਤੀ ਜਾਂਦੀ ਹੈ, ਗੇਮ ਦੇ ਨਾਲ ਜੋੜਿਆ ਜਾ ਰਿਹਾ ਅਤੇ ਨਾਲ ਦੀ ਨਾਲ ਉਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਉਹਨਾਂ ਦੀ ਔਰਗੈਨਿਕ ਖੇਤੀ ਦਾ ਪ੍ਰਬੰਧ। ਖੋਸਾ ਬਾਂਡੋ ਵਿਖੇ ਅਸੀਂ ਔਰਗੈਨਿਕ ਖੇਤੀ ਕਰਦੇ ਹੈਗੇ ਕਿ ਜਿਹੜੀ ਬਿਨਾਂ ਰੇਹਾਂ ਸਪਰੇਹਾਂ ਤੋਂ ਆ।
ਉਹ ਇਸ ਵੇਲੇ 7 ਸਾਲ ਹੋ ਚੁੱਕੇ ਨੇਗੇ ਕਿ ਉਹ ਖੇਤੀਬਾੜੀ ਦੇ ਕਾਰਜ ਨੂੰ ਚੱਲਦਿਆਂ ਹੋਇਆਂ, ਕਿਉਂਕਿ ਬਾਬਾ ਜੀ ਨੇ ਜਦੋਂ ਖੇਡਾਂ ਦੀ ਸ਼ੁਰੂਆਤ ਕੀਤੀ ਸੀ, ਉਸ ਵੇਲੇ ਬਾਬਾ ਜੀ ਨੇ ਇੱਕ ਗੱਲ ਦਾ ਖਿਆਲ ਕੀਤਾ ਸੀ ਵੀ ਜੇ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਹਾਂ, ਜੇ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਤੰਦਰੁਸਤ ਹੋਣ, ਉਹਦੇ ਲਈ ਸਾਨੂੰ ਉਹਨਾਂ ਦੀ ਖੁਰਾਕ ਵੱਲ ਧਿਆਨ ਦੇਣਾ ਪਵੇਗਾ।
ਜੀ। ਕਿਆ ਬਾਤ ਹੈ, ਬਹੁਤ ਖੂਬ।
ਕਿਉਂਕਿ ਹੁਣ ਅਸੀਂ ਦੇਖਿਆ ਜਾਵੇ ਤਨ ਤੇ ਮਨ ਦੋ ਪੱਖ ਨੇਗੇ। ਤਨ ਦੇ ਲਈ ਚੰਗੀ ਖੁਰਾਕ ਚਾਹੀਦੀ ਹੈ, ਮਨ ਦੇ ਲਈ ਉਹਦੀ ਚੰਗੀ ਖੁਰਾਕ gurbani ਹੈ। ਇਸ ਕਰਕੇ ਉਹਨਾਂ ਨੂੰ gurbani ਦੇ ਨਾਲ ਜੋੜ ਕਰਕੇ, ਸਿੱਖੀ ਸਿਧਾਂਤ ਦੇ ਨਾਲ ਜੋੜ ਕਰਕੇ ਉਹਨਾਂ ਨੂੰ ਚੰਗੀ ਖੁਰਾਕ ਦੇ ਕੇ ਚੰਗੀ ਯੋਗ ਅਹੁਦਿਆਂ ਉੱਤੇ ਭੇਜਿਆ ਜਾ ਸਕੇ।
ਬਿਲਕੁਲ
ਫਿਰ ਦੂਸਰਾ ਪੱਖ ਬਾਬਾ ਜੀ ਨੇ ਰੱਖਿਆ ਹੈਗਾ, ਗਰਾਊਂਡਾਂ ਦੇ ਨਾਲ ਨਾਲ ਬੱਚਿਆਂ ਨੂੰ ਸਟੱਡੀ ਦੇ ਵੱਲ ਵੀ ਧਿਆਨ ਦਿਵਾਇਆ ਜਾ ਰਿਹਾ। ਇਸ ਕਰਕੇ ਜਿਹੜੇ ਲੋੜਵੰਦ ਕੁਝ ਬੱਚੇ ਹੁੰਦੇ ਨੇ, ਜਿੰਨੀ ਯੋਗ ਸਹਾਇਤਾ ਕਰ ਸਕਦੇ ਹਾਂ ਉਨੀ ਅਸੀਂ ਉਹਨਾਂ ਦੀ ਫੀਸ ਵਗੈਰਾ ਭਰਨ ਦੇ ਲਈ ਵੀ ਕਾਰਜ ਕਰਦੇ ਹਾਂਗੇ। ਪਰ ਗੱਲ ਤਾਂ ਇਸ ਵਿਸ਼ੇ ਦੀ ਹੈ ਕਿ ਇਹਨਾਂ ਕਾਰਜਾਂ ਨੂੰ ਕਰਨ ਦੇ ਲਈ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲਿਆ ਜਾ ਸਕਦਾ। ਪਰ ਸੰਗਤ ਸਹਿਯੋਗ ਕਰਨ ਲਈ ਤਿਆਰ ਹੈ, ਪਰ ਸਾਡੇ ਕੋਈ ਐਸੀਆਂ ਸੰਸਥਾਵਾਂ ਨੇਗੀਆਂ ਜਿਹੜੀਆਂ ਸੰਸਥਾਵਾਂ ਇਸ ਤਰ੍ਹਾਂ ਦੇ ਕਾਰਜਾਂ ਦੇ ਵਿੱਚ ਅੱਗੇ ਨਹੀਂ ਆਉਂਦੀਆਂ।
ਬਿਲਕੁਲ।
ਕਿਉਂ
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਥੇ ਗੱਲ ਕਰਨ ਦਾ ਇੱਕੋ ਇੱਕ ਮਕਸਦ ਸੀਗਾ, ਜਿਨ੍ਹਾਂ ਮਹਾਂਪੁਰਸ਼ਾਂ ਦੇ ਵੱਲੋਂ ਇਹ ਸੇਵਾਵਾਂ ਚਲਾਈਆਂ ਜਾ ਰਹੀਆਂ ਨੇ, ਕੇਵਲ ਤੇ ਕੇਵਲ ਉਹਨਾਂ ਸੰਗਤਾਂ ਦੇ ਆਸਰੇ ਜਿਹੜੀਆਂ ਸੰਗਤਾਂ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢਦੀਆਂ ਨੇ। ਮੁਬਾਰਕਬਾਦ ਮਹਾਂਪੁਰਸ਼ਾਂ ਨੂੰ, ਧੰਨਤਾ ਦੇ ਯੋਗ ਨੇ ਜਿਹੜੇ ਇੰਨੇ ਵੱਡੇ ਕਾਰਜ ਕਰ ਰਹੇ ਨੇ, ਜਿਨ੍ਹਾਂ ਨੇ ਇੱਕ ਪੰਥ ਦਾ ਦਰਦ ਆਪਣੇ ਸੀਨੇ 'ਚ ਰੱਖ ਕੇ ਉਹਨਾਂ ਨੌਜਵਾਨਾਂ ਦੀ ਬਾਂਹ ਫੜੀ, ਜਿਨ੍ਹਾਂ ਨੌਜਵਾਨਾਂ ਦੇ ਕੋਲ ਕੁਝ ਗੁਣ ਸਨ ਤੇ ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਕੇ, ਖੇਡਾਂ ਵੱਲ ਪ੍ਰੇਰਿਤ ਕਰਕੇ, gurbani ਨਾਲ ਪ੍ਰੇਰਿਤ ਕਰਕੇ ਇੱਕ ਸਮਾਜ ਦਾ ਚੰਗਾ ਨਾਗਰਿਕ ਬਣਾਉਣ ਦਾ ਇੱਕ ਅਹਿਮ ਯੋਗਦਾਨ ਪਾਇਆ। ਸਰਬਜੀਤ ਸਿੰਘ, ਮੈਂ ਤੁਹਾਡੇ ਵੱਲ ਆਵਾਂਗਾ। ਤੁਸੀਂ ਵੀ ਲੰਬੇ ਸਮੇਂ ਤੋਂ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਸੰਗਤਾਂ ਦੇ ਵਿੱਚ ਵਿਚਰ ਰਹੇ ਹੋ। ਜਿਵੇਂ ਇਹਨਾਂ ਨੇ ਗੱਲ ਆਖੀ ਕਿ ਇੱਕ ਨਹੀਂ ਅਨੇਕਾਂ ਟਰਸਟ ਨੇ, ਕੇਵਲ ਤੇ ਕੇਵਲ ਆਪਣੇ ਫਾਇਦੇ ਵਾਸਤੇ ਉਹ ਕਾਰਜ ਕਰਦੇ ਨੇ, ਪਰੰਤੂ ਦਸਵੰਧ ਸਹੀ ਮਾਇਨੇ ਵਿੱਚ ਨਹੀਂ ਲਗਾਇਆ ਜਾ ਰਿਹਾ। ਤੁਹਾਡੇ ਕੋਲ ਵੱਡਾ ਪ੍ਰਬੰਧ ਹੈ, ਤੁਹਾਡੇ ਕੋਲ ਵੱਡੀ ਸੇਵਾ ਹੈ। ਮੌਜੂਦਾ ਸਮੇਂ ਦਸਵੰਧ ਕਿਸ ਤਰ੍ਹਾਂ ਦਾ, ਕਿਵੇਂ ਤੇ ਕਿੱਥੇ ਖਰਚ ਕਰਨਾ ਚਾਹੀਦਾ?
ਲੋੜਵੰਦ ਦੀ ਲੋੜ ਪੂਰੀ ਕਰਨੀ, ਜਿਹੜੀ ਗੱਲ ਮੈਂ ਤੁਹਾਡੇ ਨਾਲ ਪਹਿਲਾਂ ਸਾਂਝੀ ਕੀਤੀ ਹੈ ਨਾ, ਗੁਰੂ ਨਾਨਕ ਸਾਹਿਬ ਜੀ ਨੇ ਲੋੜਵੰਦਾਂ ਦੀ ਲੋੜ ਦੇ ਲਈ ਲੰਗਰ ਲਾਇਆ ਸੀ, ਜਿਹਨੂੰ ਅਸੀਂ ਨਾ ਆਮ ਸ਼ਬਦਾਂ ਦੇ ਵਿੱਚ ਬੋਲਦੇ ਹਾਂ ਭੁੱਖਿਆਂ ਸਾਧੂਆਂ ਨੂੰ ਭੋਜਨ ਛਕਾਇਆ। ਗੁਰੂ ਨਾਨਕ ਸਾਹਿਬ ਜੀ ਦੀ ਜੇ gurbani ਨੂੰ ਅਸੀਂ ਪੜ੍ਹਦੇ ਹਾਂ ਤੇ ਗੁਰੂ ਬਾਣੀ ਅਨੁਸਾਰ ਜੇ ਅਸੀਂ ਸੇਧ ਲੈ ਕੇ ਆਣਾ ਤੇ ਲੋੜਵੰਦ ਦੀ ਲੋੜ ਦੀ ਗੱਲ ਸੀ। ਗੁਰੂ ਅਰਜਨ ਸਾਹਿਬ ਜੀ ਨੇ ਜਿਹੜੇ ਲਾਹੌਰ 'ਚ ਲੋੜ ਪਈ ਆ ਤੇ ਲਾਹੌਰ 'ਚ ਜਾ ਕੇ ਅੰਮ੍ਰਿਤਸਰ ਦੇ ਸੇਵਾ ਕਾਰਜ ਰੋਕੇ ਤੇ ਲਾਹੌਰ ਦੀ ਧਰਤੀ 'ਤੇ ਜਾ ਕੇ ਉਹਨਾਂ ਨੇ ਸੇਵਾ ਕਾਰਜ ਆਰੰਭ ਕਰ ਦਿੱਤੇ।
ਬਿਲਕੁਲ, ਸੇਵਾ ਕਾਰਜ ਆਰੰਭ ਕਰਦੇ।
ਤੇ ਜੇ ਅਸੀਂ ਅੱਗੇ ਚੱਲ ਕੇ ਗੁਰੂ ਸਾਹਿਬਾਨ ਦੇ ਜੀਵਨ ਦੇ ਵਿੱਚ ਦੇਖਦੇ ਹਾਂ ਤੇ ਗੁਰੂ ਅਰਜਨ ਸਾਹਿਬ ਜੀ ਨੇ ਇੱਕ ਉੱਥੇ ਅੱਜ ਕੇ ਸਮੇਂ 'ਚ ਅਸੀਂ ਹੌਸਪੀਟਲ ਕਵਾਂਗੇ ਨਾ, ਤਰਨ ਤਾਰਨ ਦੀ ਧਰਤੀ ਤੇ ਇੱਕ ਕੁਸ਼ਟ ਆਸ਼ਰਮ ਵੀ ਬਣਾਇਆ ਸੀ। ਉਸ ਵੇਲੇ ਇਹ ਲਾ ਇਲਾਜ ਬਿਮਾਰੀ ਸੀ, ਛੂਤ ਦਾ ਰੋਗ ਹੋਣ ਕਰਕੇ ਲੋਕ ਬਹੁਤ ਇਸ ਨੂੰ ਘਿਰਣਾ ਕਰਦੇ ਸੀ।
ਜੀ।
ਤੇ ਗੁਰੂ ਅਰਜਨ ਸਾਹਿਬ ਜੀ ਨੇ ਅਜੋਕੇ ਸਮੇਂ ਦੇ ਵਿੱਚ ਵੀ ਸਾਡੀਆਂ ਸੰਸਥਾਵਾਂ ਬਹੁਤ ਚੈਰਿਟੀ ਦੇ ਕਾਰਜ ਕਰਦੀਆਂ, ਪਰ ਹਰੇਕ ਨੂੰ ਆਪਾਂ ਇਸ ਤਰ੍ਹਾਂ ਨਾਲ ਨਹੀਂ ਦੇਖ ਸਕਦੇ। ਕਿਸੇ ਦੀ ਭਾਵਨਾ ਕਿਸ ਤਰ੍ਹਾਂ ਦੀ ਆ, ਕੋਈ ਸ਼ਰਧਾ ਦੇ ਵੱਸ ਹੋ ਕੇ ਸੇਵਾ ਕਰਦਾ। ਜਦੋਂ ਅਸੀਂ ਚੱਲਦੇ ਹਾਂ ਨਾ, ਸ਼ੁਰੂਆਤ ਤਾਂ ਸਾਡੀ ਕੇਵਲ ਸੇਵਾ ਤੋਂ ਹੀ ਹੁੰਦੀ ਆ, ਪਰ ਸੇਵਾ ਦੇ ਵਿੱਚੋਂ ਚੱਲਦਿਆਂ ਚੱਲਦਿਆਂ ਅੱਗੇ ਚੱਲ ਕੇ ਜਾ ਕੇ ਨਾ ਫਿਰ ਰਾਜਨੀਤੀ ਜਿਹੜੀ ਆ ਨਾ ਉਹ ਵੀ ਹਾਵੀ ਹੋ ਜਾਂਦੀ ਆ, ਕੁਝ ਬੰਦੇ ਦਾ ਵੀ ਥੋੜ੍ਹਾ ਜਿਹਾ ਉਸ ਪਾਸੇ ਨੂੰ।
ਬਿਲਕੁਲ ਜੀ, ਉਹ ਹਾਵੀ ਹੋ ਜਾਂਦੀ।
ਪਰ ਜਿਨ੍ਹਾਂ ਲੋਕਾਂ ਨੇ ਸੇਵਾ ਨੂੰ ਸਮਰਪਿਤ ਹੋ ਕੇ ਸੇਵਾ ਕੀਤੀ ਹੈ ਨਾ, ਉਹਨਾਂ ਦਾ ਨਾਮ ਲਿਆ ਜਾਂਦਾ। ਜਿਵੇਂ ਕਾਰ ਸੇਵਾ ਦੇ ਵਿੱਚ ਬਾਬਾ ਗੁਰਮੁਖ ਸਿੰਘ ਜੀ ਹੋਏ, ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ।
ਬਿਲਕੁਲ।
ਉਹਨਾਂ ਤੋਂ ਪਿੱਛੋਂ ਜੇ ਅਸੀਂ ਕਿਸੇ ਰੋਗੀਆਂ ਦੀ ਸੇਵਾ ਦੀ ਗੱਲ ਕਰਾਂਗੇ ਤੇ ਭਗਤ ਪੂਰਨ ਸਿੰਘ ਜੀ ਆ, ਕਿਉਂਕਿ ਇਹਨਾਂ ਸ਼ਖਸੀਅਤਾਂ ਨੇ ਜਿਸ ਤਰ੍ਹਾਂ ਆਪਣੇ ਸਮੇਂ ਦੇ ਵਿੱਚ, ਕਿਉਂਕਿ ਇਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਫਿਲਾਸਫੀ ਨੂੰ ਪੜ੍ਹਿਆ ਸੀ, ਸਮਝਿਆ ਸੀ, ਤੇ ਉਹਨਾਂ ਲੋਕਾਂ ਦੇ ਨਾਲ ਜਿਸ ਤਰ੍ਹਾਂ ਗੁਰੂ ਅਰਜਨ ਸਾਹਿਬ ਜੀ ਨੇ ਤਰਨ ਤਾਰਨ ਦੀ ਧਰਤੀ ਤੇ ਕੁਸ਼ਟ ਆਸ਼ਰਮ ਬਣਾਇਆ ਹੈ।
ਪੂਰਨ ਸਿੰਘ ਪਿੰਗਲਵਾੜਾ ਜੀ,
ਜੇ ਅਸੀਂ ਅੰਮ੍ਰਿਤਸਰ ਦੇ ਪਿੰਗਲਵਾੜੇ ਨੂੰ ਦੇਖਦੇ ਹਾਂ ਤੇ ਭਗਤ ਜੀ ਦੀ ਸੇਵਾ ਨੂੰ ਦੇਖਦੇ ਹਾਂ, ਪਰ ਅਜੋਕੇ ਸਮੇਂ ਦੇ ਵਿੱਚ ਜਿਹੜੇ ਆ ਨਾ ਉਹ ਵਿਰਲੇ ਨੇ, ਜਿਨ੍ਹਾਂ ਦੀ ਬਾਬਤ ਅਸੀਂ gurbani 'ਚ ਵੀ ਪੜ੍ਹਦੇ ਹਾਂ, ਹੈਨ ਵਿਰਲੇ ਨਾਹੀ ਘਣੇ
ਨਾ ਹੀ ਘਣੇ ਫੈਲ
ਨਹੀਂ ਗਣੇ
ਫੈਲ ਫੱਕੜ ਸੰਸਾਰ।
ਪਕੜ।
ਸਾਰ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਇੱਕ ਗੱਲ ਆਮ ਵੇਖੀ ਜਾਂਦੀ ਹੈ, ਉਹ ਸਮਾਜ ਤਰੱਕੀ ਕਰਦਾ ਹੈ, ਉਹ ਸਮਾਜ ਦੇ ਬਾਸ਼ਿੰਦੇ ਤਰੱਕੀ ਕਰਦੇ ਜਿਨ੍ਹਾਂ ਦੇ ਕੋਲ ਸਿੱਖਿਆ ਤੇ ਸਿਹਤ ਸਾਫ਼ ਤੇ ਸੁਥਰੀ ਹੋਵੇ। ਬਹੁਤਾਤ ਗਿਣਤੀ 'ਚ ਵੇਖਿਆ ਜਾਂਦਾ ਹੈ ਜਿਹੜਾ ਦਸਵੰਧ ਹੈ ਉਹ ਸਿੱਖਿਆ ਤੇ ਵੀ ਵਰਤਿਆ ਜਾਂਦਾ ਤੇ ਸਿਹਤ ਤੇ ਵੀ ਵਰਤਿਆ ਜਾਂਦਾ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਲਈ ਇੱਕੋ ਹੀ ਗੱਲ ਹੈ, ਗੁਰੂ ਅੰਗਦ ਸਾਹਿਬ ਦੇ ਜੀਵਨ ਨੂੰ ਅਸੀਂ ਦੇਖਾਂਗੇ ਤੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਦੋ ਕਾਰਜ ਕੀਤੇ ਹੈ। ਪਹਿਲਾ ਕਾਰਨ ਸੀ ਸਿਹਤ ਤੇ ਦੂਸਰਾ ਸੀ ਸਿੱਖਿਆ। ਤੇ ਇਹ ਦੋਵੇਂ ਕਾਰਜ ਜਿਹੜੇ ਆ ਨਾ ਉਹ ਗੁਰੂ ਅੰਗਦ ਸਾਹਿਬ ਜੀ ਨੇ ਖਡੂਰ ਸਾਹਿਬ ਦੀ ਧਰਤੀ ਤੇ ਬੈਠ ਕੇ ਕੀਤੇ ਆ। ਸਵੇਰ ਦੇ ਵਕਤ ਉਹ ਬੱਚਿਆਂ ਨੂੰ ਆਪ ਆਪਣੀ ਗੋਦ ਵਿੱਚ ਬਿਠਾ ਕੇ gurbani ਪੜ੍ਹਾਉਂਦੇ ਸੀ ਤੇ ਸ਼ਾਮ ਦੇ ਵਕਤ ਉਹਨਾਂ ਦੀਆਂ ਕੁਸ਼ਤੀਆਂ ਕਰਾਉਂਦੇ ਸੀ। ਜਿਹੜਾ ਅਰੋਗ ਸਰੀਰ ਹੈ ਨਾ, ਅਰੋਗ ਮਨ ਨੂੰ ਜਨਮ ਦਿੰਦਾ।
ਮੱਲ ਅਖਾੜੇ।
ਤੇ ਜੇ ਅਸੀਂ ਪੜ੍ਹਾਈ ਦੀ ਗੱਲ ਕਰਦੇ ਆ ਨਾ, ਤੇ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਵਿਦਿਆਰਥੀਆਂ ਨੂੰ ਪੜ੍ਹਾ ਰਹੇ ਸੀ ਤੇ ਹਿੰਦੁਸਤਾਨ ਦਾ ਬਾਦਸ਼ਾਹ ਹਮਾਯੂੰ ਸ਼ੇਰ ਸ਼ਾਹ ਸੂਰੀ ਕੋ ਹਾਰ ਖਾ ਕੇ ਲਾਹੌਰ ਨੂੰ ਭੱਜਿਆ ਜਾਂਦਾ ਗੁਰੂ ਅੰਗਦ ਸਾਹਿਬ ਦੇ ਦਰਬਾਰ ਦੇ ਵਿੱਚ ਆਇਆ। ਤੇ ਮਹਿਮਾ ਪ੍ਰਕਾਸ਼ ਦੇ ਵਿੱਚ ਵੀ ਲਿਖਿਆ ਹੈ, ਦੋ ਘੜੀ ਗੁਜਰੀ ਸਤਿਗੁਰੂ ਨਹੀਂ ਦੇਖਾ।
ਹਮਾਯੂੰ ਗੁਰੂ ਦਰਬਾਰ ਦੇ ਵਿੱਚ ਖੜਾ ਰਿਹਾ, ਆਪਣੀ ਹੱਤਕ ਵੇਖਦਿਆਂ ਜੇ ਤਲਵਾਰ ਦੀ ਮੁੱਠ ਤੇ ਹੱਥ ਪਾਉਣ ਲੱਗਾ ਏ, ਤੇ ਗੁਰੂ ਅੰਗਦ ਸਾਹਿਬ ਜੀ ਨੇ ਆਪਣੇ ਮੁਖਾਰ ਬਿੰਦ ਤੋਂ ਕਿਹਾ, ਜਿੱਥੇ ਤਲਵਾਰ ਚਲਾਉਣ ਦੀ ਲੋੜ ਸੀ ਉੱਥੇ ਤਾਂ ਮਿਆਨ ਵਿੱਚ ਪਾ ਕੇ ਭੱਜ ਆਇਆ। ਤੇ ਇਹ ਸ਼ਬਦ ਸੁਣਦਿਆਂ ਹੀ ਗੁਰੂ ਅੰਗਦ ਸਾਹਿਬ ਜੀ ਦੇ ਚਰਨਾਂ ਤੇ ਢਹਿ ਪੈਂਦਾ ਏ।
ਕਿਆ ਬਾਤ ਹੈ
ਜੇ ਅਸੀਂ ਇਤਿਹਾਸ ਦੀ ਗੱਲ ਕਰਦੇ ਹਾਂ ਨਾ, ਤੇ ਗੁਰੂ ਸਾਹਿਬ ਜੀ ਨੇ ਦੇ ਸਮੇਂ ਮਾਤਾ ਖੀਵੀ ਜੀ ਹੈ, ਉਹ ਬੱਚਿਆਂ ਵਾਸਤੇ ਦੇਸੀ ਘਿਓ ਵਾਲੀ ਖੀਰ ਬਣਾਉਂਦੇ ਕੇ ਛਕਾਉਂਦੇ ਆ।
ਜੀ।
ਤੇ ਰਾਮਕਲੀ ਕੀ ਵਾਰ ਦੇ ਵਿੱਚੋਂ ਵੀ ਪ੍ਰਮਾਣ ਮਿਲਦਾ ਹੈ, ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਂ ਪਤਰਾਲੀ, ਲੰਗਰ ਦੌਲਤ ਵੰਡੀਐ,
ਨੇਕ ਜਨ ਵੰਡੀ ਹੈ
ਰਸ ਅੰਮ੍ਰਿਤ।
ਰਸ ਅੰਮ੍ਰਿਤ ਖੀਰ ਘਿਆਲੀ।
ਘਿਆਲੀ
ਜੇ ਉੱਥੇ ਇਹ ਅਸੀਂ ਗੁਰੂ ਕੇ ਲੰਗਰ ਦੀ ਗੱਲ ਕਰਦੇ ਹਾਂ, ਜੇ ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੀ ਖੱਟੀਐ। ਦੋਨਾਂ ਹੀ ਲੰਗਰਾਂ ਦਾ ਜ਼ਿਕਰ ਬਲਵੰਡ ਜੀ ਕਰਦੇ ਆ। ਇੱਕ ਗੁਰੂ ਕੇ ਸ਼ਬਦ ਦਾ ਲੰਗਰ ਹੈ, ਦੂਸਰਾ ਸਰੀਰ ਦੀ ਤ੍ਰਿਪਤੀ ਲਈ ਹੈ ਜਿਹੜਾ ਉਹ ਲੰਗਰ ਛਕਣ ਲਈ ਭੋਜਨ ਪ੍ਰਸ਼ਾਦਾ ਹੈ।
ਸਿਰ ਦੇ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਮੁਬਾਰਕਬਾਦ ਉਹ ਸ਼ਖਸੀਅਤਾਂ ਜਿਹੜੀਆਂ ਆਪਣੇ ਹੱਕ ਦੀ ਕਮਾਈ ਦੇ ਵਿੱਚੋਂ, ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢਦੀਆਂ ਨੇ। ਅੱਜ ਦੋ ਪੱਖ ਅਹਿਮ ਸਾਨੂੰ ਗੁਰੂ ਇਤਿਹਾਸ ਦੇ ਵਿੱਚੋਂ ਵੀ ਰੋਸ਼ਨੀ ਦਿੰਦੇ ਨੇ। ਸਾਡੇ ਸਮਾਜ ਦੀ ਸਿਹਤ ਤੇ ਸਾਡੇ ਸਮਾਜ ਦੀ ਸਿੱਖਿਆ ਉਚਿਤ ਹੋਣੀ ਚਾਹੀਦੀ ਹੈ, ਕਿਉਂਕਿ ਸਿਹਤ ਅਤੇ ਸਿੱਖਿਆ ਇੱਕ ਦੋ ਇਹੋ ਜਿਹੇ ਕੇਂਦਰ ਬਿੰਦੂ ਨੇ ਜਿਨ੍ਹਾਂ ਨੇ ਇੱਕ ਅੱਛੇ ਸਮਾਜ ਦੀ ਸਿਰਜਣਾ ਕਰਨੀ, ਜਿਨ੍ਹਾਂ ਨੇ ਇੱਕ ਅੱਛੇ ਸਮਾਜ ਨੂੰ ਪੈਦਾ ਕਰਨਾ ਹੈ। ਗਿਆਨੀ ਅਜੀਤ ਸਿੰਘ, ਜਦੋਂ ਤੁਸੀਂ ਇਹਨਾਂ ਸੇਵਾਵਾਂ ਦੇ ਵੱਲ ਰੁੱਝਦੇ ਹੋ, ਕੋਈ ਪੱਖ ਇਹੋ ਜਿਹਾ ਵੀ ਆਉਂਦਾ ਹੈ, ਸੰਗਤਾਂ ਸਵਾਲ ਕਰਦੀਆਂ ਨੇ, ਅਸੀਂ ਦਸਵੰਧ ਕਿੱਥੇ ਲਾਈਏ ਜੀ, ਜਾਂ ਜਿਹੜਾ ਦਸਵੰਧ ਅਸੀਂ ਦੇ ਰਹੇ ਹਾਂ ਕਿ ਸੱਚਮੁੱਚ ਉਹ ਥਾਂ 'ਤੇ ਲੱਗਣ ਯੋਗ ਹੈ ਜਾਂ ਉਸ ਥਾਂ 'ਤੇ ਲਗਾਇਆ ਜਾ ਰਿਹਾ?
ਹਾਂਜੀ, ਅਸਲ ਦੇ ਵਿੱਚ ਜਿਹੜਾ ਇਤਿਹਾਸ ਹੈ ਉਹ ਸਾਨੂੰ ਸਿੱਖਿਆਵਾਂ ਦਿੰਦਾ। ਜਿਵੇਂ ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਜਦੋਂ ਜੀਵਨ ਨੂੰ ਪੜ੍ਹਦੇ ਹਾਂ, ਉਹ ਪਰਬਤ ਦੇ ਇਲਾਕੇ ਦੇ ਵਿੱਚ ਮਾਧੋ ਸੋਢੀ ਦੀ ਡਿਊਟੀ ਲਗਾਉਂਦੇ ਨੇ, ਤੁਸੀਂ ਉੱਥੇ ਪ੍ਰਚਾਰ ਕਰਨਾ ਤੇ ਕਾਰ ਭੇਟਾ ਇਕੱਠੀ ਕਰਨੀ।
ਜੀ।
ਉੱਥੇ ਉਹ ਕਾਰ ਭੇਟਾ ਇਕੱਠੀ ਕਰਦੇ ਨੇ। ਜਦੋਂ ਕਾਰ ਭੇਟਾ ਇਕੱਠੀ ਕਰਦੇ ਨੇ, ਇੱਕ ਵੇਲੇ ਉੱਥੇ ਭੁੱਖਮਰੀ ਆ ਜਾਂਦੀ ਹੈ। ਭੁੱਖਮਰੀ ਦਾ ਹੋਣ ਕਾਰਨ ਫਿਰ ਉਹ ਮਾਧੋ ਸੋਢੀ ਉਸ ਜਗ੍ਹਾ ਦੇ ਉੱਤੇ ਲੰਗਰ ਲਗਾ ਦਿੰਦੇ ਨੇ, ਸੰਗਤਾਂ ਨੂੰ ਫਿਰ ਉੱਥੇ ਉਹ ਭੋਜਨ ਦਿੰਦੇ ਨੇਗੇ ਤੇ ਜਿਹਦੀ ਜਿਹੜੀ ਜ਼ਰੂਰਤ ਹੁੰਦੀ ਆ ਉੱਥੇ ਜ਼ਰੂਰਤ ਪੂਰੀ ਕੀਤੀ ਜਾਂਦੀ ਹੈ। ਜਿਸ ਵੇਲੇ ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਮਾਧੋ ਸੋਢੀ ਜੀ ਆਉਂਦੇ ਨੇ, ਉਸ ਵੇਲੇ ਗੁਰੂ ਸਾਹਿਬ ਤੋਂ ਖਿਮਾ ਮੰਗਦੇ ਨੇ, ਮਹਾਰਾਜ ਮੈਂ ਇਸ ਵਾਰ ਕਾਰ ਭੇਟਾ ਨਹੀਂ ਲਿਆ ਸਕਿਆ। ਗੁਰੂ ਸਾਹਿਬ ਕਹਿੰਦੇ ਨੇ, ਭਲਿਆ ਤੇਥੋਂ ਅਸੀਂ ਕਾਰ ਭੇਟਾ ਸਵੀਕਾਰ ਕਰ ਚੁੱਕੇ ਆਂਗੇ।
ਕਿਆ ਬਾਤ ਹੈ।
ਇਸ ਕਰਕੇ ਕਿ ਗੁਰੂ ਸਾਹਿਬ ਸਾਨੂੰ ਦੱਸਦੇ ਨੇ ਕਿ ਜਿਹੜੀ ਜਗ੍ਹਾ ਦੇ ਉੱਤੇ ਜ਼ਰੂਰਤ ਹੈ ਉਸ ਜਗ੍ਹਾ 'ਤੇ ਘਰ ਭੇਟਾ ਲੱਗਣੀ ਚਾਹੀਦੀ ਹੈ। ਦੂਸਰਾ ਪੱਖ ਮੈਂ ਇੱਕ ਸਾਂਝਾ ਕਰਾਂ ਕਿ ਸਿੱਖ ਨੇ ਜਿਹੜਾ ਦਸਵੰਧ ਦੇਣਾ ਉਹ ਕਿਰਤ ਦੇ ਵਿੱਚੋਂ ਦੇਣਾ ਗਾ, ਕਿ ਇਹ ਨਹੀਂ ਹੈਗਾ ਕਿਉਂਕਿ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਨਾਮ ਨੂੰ ਕਮਾਉਂਦੇ ਹਾਂ, ਸਿਮਰਨ ਕਰਨੇ ਹਾਂ, ਬੰਦਗੀ ਕਰਦੇ ਹਾਂ, ਤਾਂ ਗੁਰੂ ਸਾਨੂੰ ਵਿਕਾਰਾਂ ਤੋਂ ਬਚਣ ਦੀ ਸੇਧ ਦਿੰਦਾ ਹੈਗਾ। ਗੁਰੂ ਸਾਨੂੰ ਸਬਰ ਦੇ ਅੰਦਰ, ਸੰਤੋਖ ਦੇ ਅੰਦਰ ਰਹਿਣ ਦੀ ਜਾਂਚ ਸਿਖਾਉਂਦਾ ਹੈ। ਗੁਰੂ ਸਾਡੀ ਜ਼ਿੰਦਗੀ ਦੇ ਵਿੱਚੋਂ ਲੋਭ ਖਤਮ ਕਰਦਾ ਹੈ। ਗੁਰੂ ਸਾਡੇ ਜੀਵਨ ਵਿੱਚੋਂ ਮੋਹ ਖਤਮ ਕਰਦਾ ਹੈ। ਹੁਣ ਦੇਖਿਆ ਜਾਵੇ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਸ ਵੇਲੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਹੁੰਦੇ ਨੇ, ਉਸ ਵੇਲੇ ਰਾਜੇ ਵੱਲੋਂ ਗੁਰੂ ਸਾਹਿਬ ਜੀ ਦੇ ਲਈ ਭੋਜਨ ਦੇ ਲਈ ਖਜ਼ਾਨੇ ਵਿੱਚੋਂ ਮਾਇਆ ਭੇਜੀ ਜਾਂਦੀ ਹੈਗੀ। ਉਸ ਵੇਲੇ ਗੁਰੂ ਸਾਹਿਬ ਦੇ ਲਈ ਅਨੇਕਾਂ ਤਰ੍ਹਾਂ ਦੀਆਂ ਵਸਤਾਂ ਭੇਜੀਆਂ ਜਾਂਦੀਆਂ ਨੇ। ਗੁਰੂ ਸਾਹਿਬ ਉੱਥੇ ਜਿਹੜੇ ਕੈਦ ਵਿੱਚ ਰਾਜੇ ਲੋਕ ਨੇ ਉਹਨਾਂ ਨੂੰ ਉਹ ਭੋਜਨ ਦਿੰਦੇ ਨੇਗੇ, ਉਹਨਾਂ ਨੂੰ ਉਹ ਸਾਰੀਆਂ ਵਸਤਾਂ ਦਿੰਦੇ ਨੇਗੇ, ਪਰ ਆਪ ਨਹੀਂ ਛਕਦੇ। ਜਦੋਂ 2 ਦਿਨ ਬਤੀਤ ਹੋ ਜਾਂਦੇ ਨੇ ਗੁਰੂ ਸਾਹਿਬ ਨੂੰ ਬਿਨਾਂ ਭੋਜਨ ਛਕਿਆ, ਉਸ ਵੇਲੇ ਭਾਈ ਜੇਠਾ ਜੀ, ਭਾਈ ਪੁਰਾਣਾ ਜੀ ਗੁਰੂ ਸਾਹਿਬ ਜੀ ਦੇ ਅੱਗੇ ਜਾ ਕੇ ਕਹਿੰਦੇ, ਮਹਾਰਾਜ ਤੁਸੀਂ ਤਾਂ ਛਕਦੇ ਨਹੀਂ ਹੈਗੇ। ਉਸ ਵੇਲੇ ਉਹ ਕਹਿੰਦੇ, ਭਾਈ ਜੇ ਤੁਸੀਂ ਸਾਨੂੰ ਛਕਾਉਣਾ ਚਾਹੁੰਦੇ ਹੋ ਤਾਂ ਆਪ ਮਿਹਨਤ ਕਰੋ। ਉਹ ਠਠਿਆਰਿਆਂ ਦੇ ਘਰ ਵਿੱਚ ਜਾ ਕੇ ਆਪ ਮਿਹਨਤ ਕਰਦੇ ਨੇ। ਜੋ 2 ਰਜਤ ਪਣ ਉਸ ਵੇਲੇ ਉਹ ਕਮਾਉਂਦੇ ਨੇ, ਉਹ 2 ਰਜਤ ਪਣ ਦਾ ਉਹ ਸਮਾਨ ਲਿਆ ਕੇ ਗੁਰੂ ਸਾਹਿਬ ਜੀ ਨੂੰ ਲੰਗਰ ਛਕਾਉਂਦੇ ਨੇ।
ਕਿਆ ਬਾਤ ਹੈ।
ਇਸ ਕਰਕੇ ਗੁਰੂ ਸਾਹਿਬ ਉਹਨਾਂ ਦਾ ਭੋਜਨ ਛਕਦੇ ਨੇ, ਕਿਉਂਕਿ ਗੁਰੂ ਸਾਹਿਬ ਕਾਰ ਭੇਟਾ ਉਹ ਲੈਣੀ ਚਾਹੁੰਦੇ ਨੇ ਜਿਹੜੀ ਆਪਣੀ ਕਿਰਤ ਦੇ ਵਿੱਚੋਂ ਆ, ਨਾ ਕਿ ਦੂਸਰੇ ਦੀ ਖੂਨ ਪਸੀਨੇ ਦੀ ਕਮਾਈ ਨੂੰ ਲੁੱਟ ਕੇ ਕਿਸੇ ਦੇ ਨਾਲ ਧੋਖਾ ਕਰਕੇ ਕਮਾਏ ਪੈਸੇ ਨੂੰ ਗੁਰੂ ਸਾਹਿਬ ਸਵੀਕਾਰ ਕਰਦੇ ਨੇ।
ਕਿਰਤ ਦੇ ਵਿੱਚੋਂ। ਕਿਆ ਬਾਤ। ਬਿਲਕੁਲ,
ਪਰ ਅੱਜ ਹਾਲਾਤ ਕਿਹੜੇ ਬਣ ਗਏ ਨੇਗੇ, ਅਸੀਂ ਉੱਤੋਂ ਜਿਹੜਾ 2 ਨੰਬਰ ਦਾ ਪੈਸਾ ਕਮਾਉਂਦੇ ਹਾਂ ਜਾਂ ਅਸੀਂ ਲੋਕਾਂ ਦੇ ਨਾਲ ਛਲ ਕਰਦੇ ਹਾਂ, ਕਪਟ ਕਰਦੇ ਹਾਂ, ਉਹਨੂੰ ਸਫਲ ਕਰਨ ਦੇ ਲਈ ਅਸੀਂ ਗੁਰੂ ਘਰਾਂ ਦੇ ਅੰਦਰ ਚੜਾ ਰਹੇ ਹਾਂ।
ਉਹਨੂੰ ਵੀ ਸਫਲ ਕਰਨ ਵਾਸਤੇ ਦਸਵੰਧ। ਬਿਲਕੁਲ।
ਦੇਖਿਆ ਜਾਵੇ ਕਿਸੇ ਦੀ ਖੂਨ ਪਸੀਨੇ ਦੀ ਕਮਾਈ ਨੂੰ ਕਈ ਵਾਰ ਅਸੀਂ ਜਦੋਂ ਕੋਈ ਕੰਮ ਕਾਰਜ ਕਰਵਾਉਂਦੇ ਹਾਂ, ਉਹਦੇ ਲਈ ਸਾਨੂੰ ਉੱਤੇ ਭੇਟਾ ਦੇਣੀ ਪੈਂਦੀ ਹੈ, ਪੈਸਾ ਦੇਣਾ ਪੈਂਦਾ ਹੈਗਾ। ਜਿਹੜਾ ਉਹ ਪੈਸਾ ਦਿੰਦੇ ਹਾਂ, ਉਹ ਜਿਹਦੇ ਪਾਸ ਜਾਵੇਗਾ ਉਹਦਾ ਘਰ ਕਿੱਦਾਂ ਸਵਾਰੇਗਾ? ਜਦੋਂ ਉਹ ਦਸਵੰਧ ਦੇ ਵਿੱਚ ਲੱਗੇਗਾ ਉਹਨੂੰ ਗੁਰੂ ਕਿੱਦਾਂ ਸਵੀਕਾਰ ਕਰੇਗਾ? ਗੁਰੂ ਤਾਂ ਰਾਜੇ ਦਾ ਸਵੀਕਾਰ ਨਹੀਂ ਕਰ ਰਿਹਾ ਹੈਗਾ ਜਿਹਦੇ ਪਾਸ ਸਾਰੇ ਹਰਜਾਨੇ ਆ ਰਹੇ ਨੇ।
ਤੁਸੀਂ ਇੱਥੇ ਉਹਨਾਂ ਲੋਕਾਂ ਦੀ ਕਮਾਈ ਦੀ ਗੱਲ ਕੀਤੀ ਜਿਹੜੇ ਆਪਣੀ 2 ਨੰਬਰ ਦੀ ਕਮਾਈ ਨੂੰ ਸਫਲ ਕਰਦੇ ਨੇ ਦਸਵੰਧ ਦੇ ਕੇ।
ਸਫਲ ਕਰ। ਹਾਂਜੀ।
ਸਰਬਜੀਤ, ਮੈਂ ਤੁਹਾਡੇ ਕੋਲ ਪੁੱਛਣਾ ਚਾਹਾਂਗਾ, ਦਸਵੰਧ ਦੇ ਇੱਕ ਨਹੀਂ ਅਨੇਕਾਂ ਰੂਪ ਨੇ, ਉਹ ਕਿਹੜੇ ਕਿਹੜੇ ਨੇ? ਕੇਵਲ ਹੱਕ ਦੀ ਕਮਾਈ ਦੇ ਵਿੱਚੋਂ ਧਨ ਦੌਲਤ ਕੱਢ ਦੇਣੀ ਦਸਵੰਧ ਹੈ ਜਾਂ ਸਾਡੀ ਜ਼ਿੰਦਗੀ 'ਚ ਹੋਰ ਵੀ ਕੋਈ ਦਸਵੰਧ ਦਾ ਰੂਪ ਹੈ?
ਦਸਵੰਧ ਦੀ ਜਿੱਥੋਂ ਤੱਕ ਸਿੱਖ ਇਤਿਹਾਸ ਦੇ ਵਿੱਚ ਦਸਵੰਧ ਦੀ ਪ੍ਰਥਾ ਹੈ, ਅਸੀਂ ਦਸਵੰਧ ਗਿਣਤੀ ਦੇ ਰੂਪ ਦੇ ਵਿੱਚ ਤੇ ਮਾਇਆ ਦੀ ਕਰਦੇ ਹਾਂ।
ਜੀ।
ਕਹਿਣ ਨੂੰ ਤਾਂ ਸਾਡੇ ਵਿੱਚ ਨਾ ਇੱਕ ਸ਼ਬਦ ਕਹਿਣਾ ਸ਼ੁਰੂ ਕਰ ਦਿੱਤਾ ਵੀ 24 ਘੰਟਿਆਂ ਦਾ ਦਸਵੰਧ 2.5 ਘੰਟੇ ਬਣਦਾ ਹੈ, ਪਰ ਸਾਡੇ ਕੋਈ ਲਿਖਤੀ ਕਿਤੇ ਇਹਦਾ ਪ੍ਰੂਫ ਹਵਾਲਾ ਨਹੀਂ ਹੈਗਾ। ਕੁਛ ਗੱਲਾਂ ਜਿਹੜੀਆਂ ਸਾਡੀਆਂ ਆਮ ਲੋਕ ਬੋਲੀਆਂ ਦੇ ਵਿੱਚ ਜਾਂ ਮੂੰਹੋਂ ਮੂੰਹ ਸੁਣਨ ਵਾਲੀਆਂ ਗੱਲਾਂ, ਪਰ ਗਿਆਨੀ ਜੀ ਨੇ ਤੁਹਾਡੇ ਨਾਲ ਇੱਕ ਗੱਲ ਦੀ ਸਾਂਝ ਪਾਈ ਭਾਈ ਮਾਧੋ ਜੀ ਸੋਢੀ ਦੀ। ਜੇ ਮਾਧੋ ਜੀ ਸੋਢੀ ਦੇ ਜੀਵਨ ਨੂੰ ਅਸੀਂ ਪਿੱਛੇ ਦੇਖਦੇ ਹਾਂ ਨਾ, ਤੇ ਭਾਈ ਮਾਧੋ ਜੀ ਸੋਢੀ ਦੀ ਮਾਤਾ ਭਾਗ ਭਰੀ ਜੀ ਗੁਰੂ ਅਮਰਦਾਸ ਸਾਹਿਬ ਜੀ ਦੇ ਸਮੇਂ ਉਹ ਮੰਜੀਦਾਰ ਬਣਦੇ ਆ ਤੇ ਉਹ ਕਸ਼ਮੀਰ ਦੇ ਇਲਾਕੇ ਦੇ ਵਿੱਚ
ਮੰਜੀਦਾਰ ਬਣਦੇ।
ਪ੍ਰਚਾਰ ਕਰਦੇ।
ਪ੍ਰਚਾਰ ਕਰਦੇ।
ਪ੍ਰਚਾਰਕ ਸੀ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਲਈ ਉਹਨਾਂ ਆਪਣੇ ਹੱਥੀਂ ਚੋਲਾ ਤਿਆਰ ਕਰਿਆ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੱਕ ਉਹ ਜੀਵਤ ਰਹੇ, ਪਰ ਉਹਨਾਂ ਦੇ ਬੇਟੇ ਨੇ ਗੁਰੂ ਅਰਜਨ ਸਾਹਿਬ ਜੀ ਦੇ ਸਮੇਂ ਉਹ ਉਸ ਇਲਾਕੇ ਦੀਆਂ ਸੇਵਾਵਾਂ ਸਾਂਭ ਲਈਆਂ ਸੀ।
ਸਾਂਭ ਲਈ।
ਉਹਨੇ ਸੇਵਾ ਕੀਤੀ ਤੇ ਸੰਗਤ ਦੀ ਜੋ ਜੇ ਅਸੀਂ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਨੂੰ ਦੇਖਦੇ ਹਾਂ ਜਾਂ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਅਸੀਂ ਭਾਈ ਲਾਲੋ ਤੇ ਭਾਈ ਮਲਕ ਭਾਗੋ ਦੀ ਸਾਖੀ ਦੇਖਦੇ ਹਾਂ, ਤੇ ਅੱਗੇ ਚੱਲ ਕੇ ਜੇ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੇਂ ਭਾਈ ਫੇਰੂ ਦੇ ਜੀਵਨ ਨੂੰ ਦੇਖਦੇ ਹਾਂ ਨਾ, ਤੇ ਉਹਨਾਂ ਦਾ ਵੀ ਕਦੀ ਦਸਵੰਧ ਦੀ ਜਿਹੜੀ ਮਾਇਆ ਨਾ ਉਹ ਗੁਰੂ ਦਰਬਾਰ 'ਚ ਨਹੀਂ ਸੀ ਆਉਂਦੀ, ਤੇ ਉਹ ਉੱਥੇ ਹੀ ਲੰਗਰ ਲਾ ਕੇ ਲੋੜਵੰਦਾਂ ਦੀ ਲੋੜ ਪੂਰੀ ਕਰਦੇ ਸੀ।
ਨਹੀਂ ਆਈ, ਪਰ ਦਸਵੰਧ ਨਿਕਾਲਿਆ ਜਾ ਰਿਹਾ ਸੀ। ਬਿਲਕੁਲ
ਇੱਕ ਗਿਆਨੀ ਜੀ, ਤੁਹਾਡੀ ਗੱਲ ਵਿੱਚ ਮੈਂ ਵਾਧਾ ਕਰਦਾ ਕਿ ਜਿਹੜਾ ਬੰਦਾ ਮਨੁੱਖ ਪੈਸਾ ਦਿੰਦਾ ਹੈਗਾ, ਉਹਦਾ ਨਾਮ ਤਾਂ ਪੱਥਰ ਦੇ ਉੱਤੇ ਉਕਰਿਆ ਜਾਂਦਾ। ਜਿਹੜਾ ਬੰਦਾ 10 ਦਿਨਾਂ ਦੇ ਵਿੱਚੋਂ ਇੱਕ ਦਿਨ ਗੁਰੂ ਘਰ ਸੇਵਾ ਕਰਦਾ, ਉਹਦਾ ਦਸਵੰਧ ਨਹੀਂ ਸਾਨੂੰ ਦਿਸਦਾ ਹੈਗਾ। ਜਿਹਨੇ ਪੈਸੇ ਦਿੱਤੇ ਉਹਨੂੰ ਅਸੀਂ ਕਹਾਂਗੇ ਹਾਂ ਵੀ ਇਸ ਬੰਦੇ ਨੇ ਇੰਨਾ ਪੈਸਾ ਦੇ ਦਿੱਤਾ, ਪਰ ਜਿਹੜੇ ਬੰਦੇ ਨੇ 10 ਦਿਨਾਂ ਦੇ ਵਿੱਚੋਂ ਇੱਕ ਦਿਨ ਪੂਰਾ ਦਿਨ ਗੁਰੂ ਨੂੰ ਸਮਰਪਿਤ ਹੋ ਕੇ ਸੇਵਾ ਕੀਤੀ, ਉਹਨੂੰ ਉਹਦਾ ਹਾਂ, ਉਹ ਵੀ ਦਸਵੰਧ ਦਾ ਰੂਪ ਆ ਉਸ।
ਬਿਲਕੁਲ, ਉਹ ਵੀ ਦਸਵੰਧ ਦਾ ਰੂਪ ਹੈ। ਬਿਲਕੁਲ ਸਹੀ ਗੱਲ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਬੜੀ ਅਹਿਮ ਤੇ ਵਡਮੁੱਲੀ ਜਾਣਕਾਰੀ ਸਾਨੂੰ ਮਿਲੀ ਹੈ। ਦਸਵੰਧ ਕਿਹਾ ਕਿਹਨੂੰ ਜਾਂਦਾ ਹੈ, ਦਸਵੰਧ ਦੇ ਰੂਪ ਕਿਹੜੇ ਨੇ। ਸਾਡੇ ਅਤੀ ਸਤਿਕਾਰਯੋਗ Giani Ajit Singh Khoseya Wale ਤੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ, ਉਹਨਾਂ ਨੇ ਬੜੇ ਸੋਹਣੇ ਢੰਗ ਦੇ ਨਾਲ ਗੁਰ ਇਤਿਹਾਸ ਦੇ ਹਵਾਲੇ ਦੇ ਕੇ ਸਾਨੂੰ ਦੱਸ ਦਿੱਤਾ ਦਸਵੰਧ ਦਾ ਸਰੂਪ ਕਿਹੋ ਜਿਹਾ ਹੈ। ਸੱਚਮੁੱਚ ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਰੂ ਪਾਤਸ਼ਾਹ ਕਿਰਪਾ ਕਰਨ, ਅਸੀਂ ਜਿੱਥੇ ਵੀ ਬੈਠੇ ਹਾਂ, ਜਿਹੜੇ ਵੀ ਇਸ ਪ੍ਰੋਗਰਾਮ ਨੂੰ ਸੁਣ ਰਹੇ ਨੇ, ਗੁਰੂ ਕਿਰਪਾ ਕਰੇ ਆਪਣੇ ਆਪ ਦੇ ਵਿੱਚ ਇੱਕ ਦਸਵੰਧ ਦੇ ਰਾਹੀਂ ਸਮਾਜ ਦਾ ਇੱਕ ਹਿੱਸਾ ਬਣ ਜਾਈਏ। ਭਾਵੇਂ ਇੱਕ ਹੱਕ ਦੀ ਕਮਾਈ ਤੋਂ ਦਸਵੰਧ ਕੱਢੀਏ, ਭਾਵੇਂ ਨਿੱਜੀ ਜੀਵਨ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਹੋਵੇ, ਗੁਰੂ ਕਿਰਪਾ ਕਰੇ ਸਾਨੂੰ ਵੀ ਦਸਵੰਧ ਕੱਢਣਾ ਆ ਜਾਵੇ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਹੁਣ ਮੈਨੂੰ ਦਿਓ ਆਗਿਆ, ਅਗਲੀ ਵਾਰ ਫਿਰ ਮਿਲਾਂਗੇ ਨਵਾਂ ਵਿਸ਼ਾ ਲੈ ਕੇ। ਤਦ ਤੱਕ ਅਸੀਂ ਆਪ ਸਾਰਿਆਂ ਤੋਂ ਖਿਮਾ ਦੇ ਜਾਚਕ ਹਾਂ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕੀ ਫਤਿਹ।